ਉਧਰ AKAਲੀ ਦਲ ਅਤੇ ਬੀਜੇਪੀ ਇਸ ਹਮਲੇ ਨੂੰ ਸੈਲਫ ਕ੍ਰੀਏਟਿਡ ਡਰਾਮਾ ਕਰਾਰ ਦੇ ਰਹੀ ਹੈ। ਇਸ ਮਸਲੇ ਦੇ ਉੱਤੇ ਅਕਾਲੀ ਬੀਜੇਪੀ ਨੇਤਾ ਪੁਲਿਸ ਕਮਿਸ਼ਨਰ ਜਤਿੰਦਰ ਸਿੰਘ ਔਲਖ ਨੂੰ ਵੀ ਮਿਲੇ। ਉਹਨਾਂ ਕਿਹਾ ਹੈ ਕਿ VINEET MAHAJAN ਨੇ ਖੁਦ ਆਪਣੇ ਤੇ ਹਮਲਾ ਕਰਵਾਇਆ ਹੈ ਅਤੇ ਜੋਸ਼ੀ ਦੀ ਸਾਖ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਨਾਲ ਹੀ ਪੁਲਿਸ ਕਮਿਸ਼ਨਰ ਨੂੰ ਚੇਤਾਵਨੀ ਵੀ ਦਿੱਤੀ ਗਈ ਹੈ ਕਿ ਜੇਕਰ ਕਾਂਗਰਸ ਜੋਸ਼ੀ ਦੇ ਘਰ ਦਾ ਘਿਰਾਓ ਕਰੇਗੀ ਤਾਂ ਉਹਨਾਂ ਤੋਂ ਵੀ ਵੱਡੀ ਗਿਣਤੀ ਵਿੱਚ ਬੀਜੇਪੀ ਵਰਕਰ ਉਹਨਾਂ ਨੂੰ ਰੋਕਣ ਦੇ ਲਈ ਜੋਸ਼ੀ ਦੇ ਘਰ ਦੇ ਬਾਹਰ ਇਕੱਠੇ ਹੋਣਗੇ।
ਕਿ ਚੰਗੀ ਤਰ੍ਹਾਂ ਇਹ ਸਾਰੇ ਜਿਹੜੇ ਜਿੰਨੇ ਇਨਸੀਡੈਂਟ ਹੋ ਰਹੇ ਨੇ, ਇਹਨਾਂ ਦੀ ਤਫਤੀਸ਼ ਕਰਾਈ ਜਾਏ ਔਰ ਡੂੰਘਾਈ ਵਿੱਚ ਜਾ ਕੇ ਇਹ ਚੀਜ਼ ਦੀ ਘੋਖ ਕਰਾਈ ਜਾਏ। ਮੈਂ ਨਹੀਂ ਸਮਝਦਾ ਕਿ ਕੋਈ ਵੀ ਇਨਸਾਫ ਪਸੰਦ ਇਨਸਾਨ ਇਹੋ ਜਿਹਾ ਕੋਈ ਕੰਮ ਕਰਾਏਗਾ। ਇਹ ਆਪ ਹੀ ਕਰਾਏ ਜਾ ਰਹੇ ਨੇ ਔਰ ਆਪ ਹੀ ਵਿਕਟਮ ਬਣ ਕੇ ਦੁਨੀਆ ਦੇ ਅੱਗੇ, ਪ੍ਰੈਸ ਦੇ ਅੱਗੇ ਰੱਖਿਆ ਜਾ ਰਿਹਾ। ਮੈਂ ਤੇ ਸਮਝਦਾ ਵੀ ਇਹ ਸੈਲਫ ਕ੍ਰੀਏਟਡ ਡਰਾਮਾ ਕੀਤਾ ਜਾ ਰਿਹਾ ਜੀ।
ਹੁਣ ਸਬਰ ਦਾ ਪਿਆਲਾ ਭਰ ਚੁੱਕਾ ਵਾ, ਹੁਣ ਅਸੀਂ ਕੋਈ ਅਤਿਆਚਾਰ ਜਿਹੜਾ ਨਹੀਂ ਸਹਿਣਾ। ਜੇ ਕੋਈ ਵੀ ਬੰਦਾ ANIL JOSHI ਦੇ ਘਰ ਦੇ ਅੱਗੇ ਧਰਨਾ ਮਾਰਨ ਲਈ ਆਊਗਾ, ਓਨੇ ਬੰਦੇ ਅੱਗੇ ਤਿਆਰ ਮਿਲਣਗੇ। ਕਮਿਸ਼ਨਰ ਸਾਹਿਬ ਨੂੰ ਇਹ ਵੀ ਕਹਿਣ ਆਏ ਆ ਕਿ ਆਪੋਜੀਸ਼ਨ ਦੇ ਪ੍ਰੈਸ਼ਰ ਹੇਠ ਆ ਕੇ ਕਿਸੇ ਸਾਡੇ ਵਰਕਰ ਦਾ, ਕਿਸੇ ਲੀਡਰ ਦਾ ਨਾਂ ਜੇ ਪਾਇਆ ਤੇ ਅਸੀਂ ਐਜੀਟੇਸ਼ਨ ਕਰਾਂਗੇ। ਉਹ ਐਜੀਟੇਸ਼ਨ ਅੰਮ੍ਰਿਤਸਰ ਨੇ ਕਦੀ ਵੇਖੀ ਨਹੀਂ ਹੋਏਗੀ।